ਹਿਮਾਚਲ ਦੇ ਵਿੱਚ ਮੀਂਹ ਵਰ ਰਿਹਾ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਪਾਣੀ ਦਾ ਪੱਧਰ ਵਧ ਰਿਹਾ ਹੈ। ਪੌਂਗ ਡੈਮ ਦੇ ਵਿੱਚ 55,000 ਕਿਊਸਿਕ ਪਾਣੀ ਛੱਡਿਆ ਗਿਆ। ਗੁਰਦਾਸਪੁਰ ਅਤੇ ਕਪੂਰਥਲਾ ਦੇ ਕਈ ਪਿੰਡ ਪ੍ਰਭਾਵਿਤ ਹੋਏ ਨੇ। ਹਜ਼ਾਰਾਂ ਏਕੜ ਫਸਲ ਨੂੰ ਨੁਕਸਾਨ ਪਹੁੰਚਿਆ। ਮੁਸ਼ਕਿਲ ਦੇ ਵਿੱਚ ਫਸੇ ਲੋਕਾਂ ਨੇ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਹੁਸ਼ਿਆਰਪੁਰ ਦੀ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਹ ਪਾਣੀ ਲੋਕਾਂ ਦੇ ਲਈ ਮੁਸ਼ਕਿਲ ਦਾ ਸਬਬ ਬਣ ਰਿਹਾ ਹੈ। ਹਜ਼ਾਰਾਂ ਏਕੜ ਫਸਲ ਦਾ ਨੁਕਸਾਨ ਹੋ ਰਿਹਾ ਹੈ ਤੇ ਜਿਸ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਤਾਂ ਅਜਿਹੇ 'ਚ ਸਰਕਾਰ ਨੂੰ ਲੈ ਕੇ ਸਵਾਲ ਜਿਹੜੇ ਨੇ ਲੋਕਾਂ ਨੇ ਖੜੇ ਕੀਤੇ ਨੇ। ਲੋਕ ਸਰਕਾਰ ਨੂੰ ਕੋਸਦੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਹਜ਼ਾਰਾਂ ਏਕੜ ਫਸਲ ਨੂੰ ਨੁਕਸਾਨ ਪਹੁੰਚਿਆ ਹੈ। ਪੌਂਗ ਡੈਮ ਤੋਂ 55,000 ਕਿਊਸਿਕ ਪਾਣੀ ਛੱਡਿਆ ਗਿਆ ਹੈ। ਤਾਂ ਏਰੀਅਲ ਵਿਊ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਹਜ਼ਾਰਾਂ ਏਕੜ ਫਸਲ ਨੂੰ ਨੁਕਸਾਨ ਪਹੁੰਚਿਆ, ਫਸਲਾਂ ਪਾਣੀ ਦੇ ਵਿੱਚ ਡੁੱਬੀਆਂ ਹੋਈਆਂ ਨੇ, ਹਰ ਪਾਸੇ ਪਾਣੀ ਪਾਣੀ ਨਜ਼ਰ ਆ ਰਿਹਾ ਹੈ। ਪੌਂਗ ਡੈਮ ਤੋਂ 55,000 ਕਿਊਸਿਕ ਪਾਣੀ ਛੱਡਿਆ, ਜਿਸ ਨੇ ਕਿਸਾਨਾਂ ਦੀ ਫਿਕਰ ਵਧਾ ਦਿੱਤੀ ਹੈ। ਜਿਹੜੇ ਕਿਸਾਨਾਂ ਦੇ ਪਹਿਲਾਂ ਚਿਹਰੇ ਆਪਣੀਆਂ ਫਸਲਾਂ ਨੂੰ ਵੇਖ ਕੇ ਖਿੜੇ ਹੋਏ ਸਨ, ਅੱਜ ਉਹ ਚਿਹਰੇ ਮੁਰਝਾਏ ਹੋਏ ਨੇ, ਕਿਉਂਕਿ ਫਸਲ 'ਚ ਬੇਹਤਾਸ਼ਾ ਪਾਣੀ ਹੈ।
ਬੀਤੇ ਕਈ ਦਿਨਾਂ ਤੋਂ ਹੋ ਰਹੀ ਬਰਸਾਤ ਦੇ ਕਾਰਨ ਪੌਂਗ ਡੈਮ ਦਾ ਜਲ ਸਤਰ ਜਿਹੜਾ ਹੈਗਾ ਵੱਧਦਾ ਹੀ ਜਾ ਰਿਹਾ ਤੇ ਪੌਂਗ ਡੈਮ ਤੋਂ ਰੋਜ਼ਾਨਾ ਪਾਣੀ ਜਿਹੜਾ ਹੈਗਾ ਕਈ ਗੇਟ ਖੋਲ੍ਹ ਕੇ 52 ਗੇਟ ਦੇ ਵਿੱਚ ਪਾਇਆ ਜਾ ਰਿਹਾ ਤੇ 52 ਗੇਟ ਤੋਂ ਜਿਹੜਾ ਹੈਗਾ ਹਰ ਰੋਜ਼ ਕਰੀਬ 55,000 ਕਿਊਸਕ ਪਾਣੀ ਜਿਹੜਾ ਛੱਡਿਆ ਜਾ ਰਿਹਾ ਤੇ ਉਹ ਪਾਣੀ ਜਿਹੜਾ ਬਿਆਸਾ ਦਰਿਆ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ ਤੇ ਬਿਆਸਾ ਦਰਿਆ ਦੇ ਵਿੱਚ ਜਿਹੜਾ ਹੈਗਾ ਇੱਕ ਹੋਰ ਜਿਹੜੀ ਹੈਗੀ ਹੈ ਨਦੀ ਜਿਹੜੀ ਪਠਾਨਕੋਟ ਤੋਂ ਆ ਕੇ ਬਿਆਸਾ ਦਰਿਆ ਦੇ ਵਿੱਚ ਨਾਲ ਰਲਦੀ ਹੈ ਤੇ ਉਹ ਪਾਣੀ ਪੈਣ ਦੇ ਨਾਲ ਇਸ ਵੇਲੇ ਕਈ ਪਿੰਡ ਜਿਹੜੇ ਹੈਗੇ ਲਪੇਟ ਦੇ ਵਿੱਚ ਆਏ ਨੇ। ਮੁਕੇਰੀਆਂ, ਦਸੂਹਾ ਤੇ ਟਾਂਡਾ ਹਲਕੇ ਦੇ ਕਈ ਪਿੰਡ ਜਿਹੜੇ ਇਸ ਪਾਣੀ ਦੀ ਲਪੇਟ ਦੇ ਵਿੱਚ ਆ ਚੁੱਕੇ ਤੇ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈਗੀ ਹੈ ਉਹ ਫਸਲ ਜਿਹੜੀ ਹੈਗੀ ਹੈ ਇਸ ਵੇਲੇ ਬਰਬਾਦ ਹੋ ਰਹੀ ਹੈ। ਜੇਕਰ ਗੱਲ ਕਰੀਏ ਤਾਂ ਅੱਜ ਅਸੀਂ ਟਾਂਡਾ ਮੰਡ ਦੇ ਖੇਤਰ ਦੇ ਵਿੱਚ ਖੜ੍ਹੇ ਹਾਂ, ਜਿੱਥੇ ਸਾਡੇ ਨਾਲ ਉਹ ਕਿਸਾਨ ਹੈਗੇ ਨੇ ਜਿਹੜੇ 2023 ਦਾ ਮੰਜ਼ਰ ਵੀ ਦੇਖ ਚੁੱਕੇ ਨੇ। ਆਓ ਉਹਨਾਂ ਤੋਂ ਪੁੱਛਦੇ ਹਾਂ ਕੀ ਕਹਿਣਾ ਹੈਗਾ ਉਹਨਾਂ ਦਾ।
2023 ਦੇ ਵਿੱਚ ਵੀ ਇਸੇ ਤਰ੍ਹਾਂ ਦਾ ਮੰਜ਼ਰ ਸੀ ਜਿਹੜਾ ਦਿਖਾਈ ਦਿੱਤਾ ਸਾਨੂੰ। ਕਾਫੀ ਫਸਲ ਜਿਹੜੀ ਉਹ ਪਾਣੀ ਦੀ ਲਪੇਟ 'ਚ ਆ ਗਈ ਸੀ, ਜਿਹੜੀ ਖਰਾਬ ਹੋ ਗਈ ਸੀ। ਹੁਣ ਉਸੇ ਤਰ੍ਹਾਂ ਹੀ ਇਹਦੇ ਨਾਲ ਕੀ ਪਾਣੀ ਫਿਰ ਫਿਰ ਰਿਹਾ, ਜਿਹੜਾ ਇਹਦੇ ਨਾਲ ਕੀ ਸਾਹਮਣੇ ਦਿਸ ਰਿਹਾ ਸਾਰਾ ਕਿ ਨੁਕਸਾਨ ਕਾਫੀ ਹੈਗਾ। ਘੱਟੋ ਘੱਟ ਮੈਨੂੰ ਅੰਦਾਜ਼ਾ ਐਸਟੀਮੇਟਡ ਹੀ 2000 ਏਕੜ ਦੇ ਲਗਭਗ ਰਕਬਾ ਜਿਹੜਾ ਝੋਨੇ ਦਾ ਜਿਹੜਾ ਉਹ ਇਹਦੀ ਲਪੇਟ 'ਚ ਆ ਚੁੱਕਾ ਹੈ। ਕਿਉਂਕਿ 3 ਕੁ ਦਿਨ ਤੇ ਲੱਗਦਾ ਵੇ ਕਿ ਰੋਜ਼ ਦੇਖ ਰਹੇ ਪਾਣੀ, 3 ਕੁ ਦਿਨ ਹੋ ਚੱਲੇ ਪਾਣੀ 'ਚ ਖੜ੍ਹੇ ਨੂੰ ਝੋਨੇ ਨੂੰ, ਝੋਨਾ ਨਹੀਂ ਖਰਾਬ ਹੋਏਗਾ ਝੋਨਾ ਸਾਰਾ ਬਿਲਕੁਲ। ਬਾਕੀ ਕਮਾਦ ਹੈਗੀ, ਕਮਾਦ ਅਜੇ ਉੱਪਰ ਹੈਗਾ, ਕਮਾਦ ਦਾ ਨੁਕਸਾਨ ਨਹੀਂ ਹੈਗਾ। ਝੋਨੇ ਦਾ ਨੁਕਸਾਨ ਝੋਨੇ ਦਾ ਜਿਹੜਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੈ। ਸੋ ਮੇਰੀ ਪੁਰਜ਼ੋਰ ਅਪੀਲ ਹੈ ਸਰਕਾਰ ਨੂੰ ਕਿ ਰੈਵਨਿਊ ਡਿਪਾਰਟਮੈਂਟ ਰਾਹੀਂ ਗਿਰਦਾਵਰੀ ਕਰਾ ਕੇ ਕਿਸਾਨਾਂ ਦਾ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਇੱਕ ਵਾਰੀ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਬਿਲਕੁਲ ਇਹ ਜਲ ਸਤਰ ਦੀਆਂ ਜਿਹੜੀਆਂ ਤਸਵੀਰਾਂ ਹੈਗੀਆਂ ਸਾਰੀਆਂ ਦਿਖਾਈਆਂ ਜਾਣ ਦੂਰ ਦੂਰ ਤੱਕ, ਕਿਉਂਕਿ ਇਹ ਪਾਣੀ ਜਿਹੜਾ ਹੈਗਾ ਜਿੱਥੇ ਫਸਲਾਂ ਦੇ ਵਿੱਚ ਖੜਾ ਹੈ ਔਰ ਪਾਣੀ ਦਿਨ ਬ ਦਿਨ ਵੱਧਦਾ ਹੀ ਜਾ ਰਿਹਾ ਹੈ। ਕੀ ਸਰਦਾਰ ਜੀ, ਕੋਈ ਪ੍ਰਸ਼ਾਸਨ ਅਧਿਕਾਰੀ ਜਿਹੜਾ ਹੈਗਾ ਇੱਥੇ ਤੁਹਾਡੇ ਕੋਲ ਮੌਕੇ ਤੇ ਪਹੁੰਚਾ ਕੋਈ?
ਅਜੇ ਕੋਈ ਨਹੀਂ ਆਇਆ।
ਅਜੇ ਕੋਈ ਨਹੀਂ ਪਹੁੰਚਿਆ ਹੈਗਾ, ਕਿਉਂਕਿ ਦਾਅਵੇ ਸਰਕਾਰ ਕਰ ਰਹੀ ਹੈ, ਹਲਕਾ ਵਿਧਾਇਕ ਇੱਧਰੋਂ ਦਾਅਵੇ ਕਰ ਰਹੇ ਨੇ ਕਿ ਅਸੀਂ ਬਿਲਕੁਲ ਹਰ ਇੱਕ ਚੀਜ਼ ਤੇ ਨਜ਼ਰ ਬਣਾ ਕੇ ਰੱਖੀ ਹੈ। ਕੀ ਕੋਈ ਇੱਥੇ ਤੱਕ ਪਹੁੰਚ ਕਿਸੇ ਨੇ ਬਣਾਈ?
ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਪਹੁੰਚਿਆ ਇੱਥੇ। ਤੇ ਪਿੰਡ ਘੱਟੋ ਘੱਟ ਅਬਦੁੱਲਾਪੁਰ, ਫਤਿਹਕੁੱਲਾ, ਟਾਹਲੀ, ਬੱਲਾ ਚੌਹਾਨ, ਆਪਣੇ ਗੰਦਵਾਲ, ਰੜਾ, ਜਿਹੜੇ ਇਹਦੀ ਲਪੇਟ 'ਚ ਆਏ ਹਨ, ਅਜੇ ਤੱਕ ਕੋਈ ਵੀ ਇੱਥੇ ਨਹੀਂ ਪਹੁੰਚਿਆ।
ਇਹ ਲੋਕ ਕਹਿ ਰਹੇ ਆ ਕਿ ਅਜੇ ਤੱਕ ਸਾਡੇ ਕੋਲ ਕੋਈ ਅਧਿਕਾਰੀ ਜਿਹੜਾ ਹੈਗਾ ਬਿਲਕੁਲ ਨਹੀਂ ਪਹੁੰਚਾ, ਭਾਵੇਂ ਕਿ ਵੱਡੇ ਵੱਡੇ ਦਾਅਵੇ ਤੇ ਵਾਅਦੇ ਕਰ ਰਹੇ ਆ। ਔਰ ਇਹ ਵਾਅਦਿਆਂ ਦੇ ਨਾਲ ਕੁਝ ਨਹੀਂ ਹੋਣਾ, ਕਿਉਂਕਿ ਜਿੰਨੀ ਦੇਰ ਪ੍ਰੈਕਟੀਕਲੀ ਕੋਈ ਕੰਮ ਨਹੀਂ ਹੁੰਦਾ ਇੰਨੀ ਦੇਰ ਕੁਝ ਵੀ ਨਹੀਂ ਹੋਏਗਾ, ਕਿਉਂਕਿ ਪਾਣੀ ਜਿਹੜਾ ਹੈਗਾ ਲੋਕਾਂ ਦੀ ਜਿਹੜੀ ਹੈਗੀ ਆ ਫਸਲਾਂ ਨੂੰ ਬਰਬਾਦ ਕਰ ਰਿਹਾ ਔਰ 2023 ਵਰਗਾ ਮੰਜ਼ਰ ਜਿਹੜਾ ਇੱਕ ਵਾਰੀ ਫੇਰ ਝਲਕ ਰਿਹਾ।